ਤਾਂ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। CT LIVE CHANNEL ਤੋਂ ਗੱਲ ਕਰ ਰਹੀ ਹਾਂ ਜੀ।
ਹਾਂਜੀ ਹਾਂਜੀ।
ਪ੍ਰਧਾਨ ਜੀ, ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਕਿ ਪ੍ਰਧਾਨ ਜੀ, ਮੁੱਲਾਂਪੁਰ ਸ਼ਹਿਰ ਦੇ ਵਿੱਚ ਥਾਂ ਥਾਂ ਗੰਦ ਪਿਆ, ਕਮੇਟੀ ਅੰਦਰ ਆ ਰਹੇ ਏਰੀਏ ਵਿੱਚ ਗੰਦਗੀ ਦੇ ਨਾਲ ਲੋਕ ਜਿਹੜੇ ਨੇ ਤਰਾਹ ਤਰਾਹ ਕਰ ਰਹੇ ਨੇ, ਪਰ ਕਾਂਗਰਸ ਨੇ ਆਪਣਾ ਪ੍ਰਧਾਨਗੀ ਦਾ ਜਿਹੜਾ ਉਮੀਦਵਾਰ ਦਿੱਤਾ ਹੈ, ਹੁਣ ਤੱਕ ਤੁਹਾਡਾ ਪ੍ਰਧਾਨਗੀ ਦਾ ਉਮੀਦਵਾਰ ਕੁਰਸੀ ਤੇ ਕਿਉਂ ਨਹੀਂ ਬੈਠ ਸਕਿਆ?
ਤੁਸੀਂ ਪਹਿਲਾਂ ਮੇਰੇ ਖਿਆਲ ਮੁੱਲਾਂਪੁਰ ਜਿਹੜਾ ਗੰਦ ਢੇਰਾਂ ਢੇਰ ਲੱਗੇ ਹੋਏ ਉਸ ਦੀ ਗੱਲ ਕਰ ਰਹੇ ਸੀ ਪਹਿਲਾਂ।
ਜੀ।
ਹਾਂ, ਉਹ ਤਾਂ ਦੇਖੋ ਹੁਣ ਸਰਕਾਰ ਦੀ ਦੇਖ ਦੇ ਵਿੱਚ ਕੰਮ ਚੱਲ ਰਿਹਾ। ਸਾਡਾ ਪ੍ਰਧਾਨ ਐਸਸੀ ਪ੍ਰਧਾਨ ਦੇ ਨੇ ਮੰਗ ਕੀਤੀ ਵੀ ਐਸਸੀ ਬਣਾਓ, ਅਸੀਂ ਐਸਸੀ ਪ੍ਰਧਾਨ ਬਣਾਏ ਨੂੰ 1.25 ਮਹੀਨਾ ਹੋ ਗਿਆ ਹੁਣ ਤੱਕ ਨੋਟੀਫਿਕੇਸ਼ਨ ਜਾਰੀ ਕੀਤਾ ਤਾਂ ਅਸੀਂ ਪਰ ਨੋਟੀਫਿਕੇਸ਼ਨ ਜਾਰੀ ਹੋਣ ਤਾਂ ਅਸੀਂ ਕੁਰਸੀ ਸੰਭਾਲ ਲੈਂਦੇ ਪ੍ਰਧਾਨ ਦੀ ਜਾ ਕੇ ਬੈਠ ਕੇ, ਜਿਹੜੇ ਮੈਂਬਰ ਸ਼ੈਂਬਰ ਰਲ ਕੇ ਆਪਣੇ ਵਾਰਡਾਂ ਦੇ ਕੰਮ ਸ਼ੁਰੂ ਕਰਾਉਂਦੇ।
ਜੀ।
ਹੁਣ ਇਸ ਵੇਲੇ ਉਹਨਾਂ ਕੋਲੇ ਕੰਮ ਕਰਾਉਣ ਦੀ ਸਮਰੱਥਾ ਹੈ ਨਹੀਂ, ਕਿਉਂਕਿ ਲੱਗਦਾ ਹੀ ਹੈ ਕਿ ਸਾਰੇ ਸ਼ਹਿਰ 'ਚ ਜੇ ਕਿਤੇ ਕਦੀ ਬਰਸਾਤ ਪੈ ਜਾਵੇ ਨਾ, ਕੁਦਰਤੀ ਹੋ ਗਈ, ਇੰਨੀ ਕੁ ਬਿਮਾਰੀਆਂ ਫੈਲ ਜਾਣਗੀਆਂ ਆਪਾਂ ਸੋਚ ਨਹੀਂ ਸਕਦੇ ਕਿ ਉਹ ਘਰ ਘਰ ਢੇਰ ਲੱਗੇ ਪਏ ਆ। ਉਸ ਤੋਂ ਇਲਾਵਾ ਗਲੀਆਂ ਢੇਰ ਲੱਗੇ ਪਏ ਆ, ਸੜਕਾਂ ਤੇ ਗੁਰਮਤਿ ਭਵਨ ਰੋਡ ਤੇ ਤਾਂ ਹਿਸਾਬ ਕਿਤਾਬ ਹੀ ਨਹੀਂ ਕਿੰਨੇ ਟਰੱਕ ਪਿਆ ਉਹ ਗੰਦ।
ਜੀ।
ਉਹ ਜਿੱਥੇ ਪਹਿਲਾਂ ਗੰਦ ਜਾਂਦਾ ਸੀ ਸਾਡਾ ਢੇਰ ਕੂੜਾ ਕਰਕਟ, ਉੱਥੇ ਉੱਥੇ ਜ਼ਿਮੀਂਦਾਰਾਂ ਨੇ ਰੋਕ ਲਾਤੀ। ਉਹ ਸਰਕਾਰ ਦਾ 2 ਮਿੰਟ ਦਾ ਕੰਮ ਆ ਜੇ ਲਿਖਵਾਉਣੀ ਹੋਵੇ ਤਾਂ
ਜੀ,
ਕਿਉਂਕਿ ਉਹ ਇੰਤਕਾਲ ਵਗੈਰਾ ਜ਼ਮੀਨ ਦਾ ਸਾਰਾ ਚੜ੍ਹਿਆ ਹੈ ਸਾਡੇ ਕੋਲ ਮੱਲ ਨਗਰ ਕੌਂਸਲ ਦੇ ਨਾਂ ਹੈ
ਜੀ।
ਇਹ ਤਾਂ ਇਹਨਾਂ ਦੀ ਘੋਲ ਕਹਿ ਲਓ, ਟਾਈਮ ਹੈ ਨਹੀਂ ਕਹਿ ਲਓ, ਮੈਂ ਹੁਣ ਕੀ ਕਹਿ ਸਕਦਾ ਹੁਣ।
ਨਹੀਂ, ਆਪਾਂ ਜੇਕਰ ਗੱਲ ਕਰੀਏ ਨਾ ਵੀ ਜੋ ਤੁਸੀਂ ਨੁਮਾਇੰਦਾ ਵੀ ਦੇ ਦਿੱਤਾ, ਆਪਣੀ ਪ੍ਰਧਾਨਗੀ ਦਾ ਉਮੀਦਵਾਰ ਦੱਸ ਦਿੱਤਾ ਵੀ ਸਾਡੇ ਵੱਲੋਂ ਕਾਂਗਰਸ ਵੱਲੋਂ ਪ੍ਰਧਾਨ ਇਹ ਹੈ, ਫਿਰ ਹੁਣ ਤੱਕ ਕੁਰਸੀ ਤੇ ਕਿਉਂ ਨਹੀਂ ਬੈਠ ਸਕਿਆ ਇਹ ਸ਼ਖਸ?
ਨੋਟੀਫਿਕੇਸ਼ਨ ਸਰਕਾਰ ਵੱਲੋਂ ਆਉਂਦਾ ਹੁੰਦਾ ਪ੍ਰਧਾਨਗੀ ਦਾ, ਫੇਰ ਸਾਨੂੰ ਇਹ ਚਾਰਜ ਸੰਭਾਲਦੇ ਆ। ਜੇ ਚਾਰਜ ਸੰਭਾਲਣਗੇ ਫਿਰ ਅਸੀਂ ਕੰਮ ਕਾਰ ਮਤੇ ਪਾ ਕੇ ਸ਼ੁਰੂ ਕਰਾਂਗੇ। ਆ ਕੂੜੇ ਕਰਕਟ ਤੇ ਗੱਲ ਹੀ ਕੁਛ ਨਹੀਂ, ਥੋੜੇ ਦਿਨਾਂ 'ਚ ਸਾਫ਼ ਕਰਕੇ ਦਿਖਾ ਦਾਂਗੇ ਅਗਰ ਤੁਹਾਨੂੰ ਮਿਲ ਜਾਂਦਾ।
ਜੀ। ਤੇ ਇੱਕ ਚੀਜ਼ ਹੋਰ, ਪਿਛਲੇ ਦਿਨੀ ਤੁਹਾਡੀ ਕਾਂਗਰਸੀ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਸਰਕਾਰ ਜਿਹੜੀ ਹੈ ਵਿਤਕਰਾ ਕਰ ਰਹੀ ਹੈ। ਜਾਣਕਾਰੀ ਦਓਗੇ ਕਿ ਸਰਕਾਰ ਕੀ ਵਿਤਕਰਾ ਕਰ ਰਹੀ ਹੈ?
ਨਹੀਂ, ਵਿਤਕਰੇ ਦੀ ਤਾਂ ਮੈਂ ਇੰਨੀ ਗੱਲ ਕੀ ਕਹਿ ਸਕਦਾ, ਮੈਂ ਕਿਹੜਾ ਸਰਕਾਰ ਨਾਲ ਕਦੇ ਕੋਈ ਮੀਟਿੰਗ ਕੀਤੀ ਜਾ ਕੇ, ਤੇ ਆਪੋ ਆਪਣੇ ਖਿਆਲ ਹੁੰਦੇ ਆ ਇਹ। ਕਿਉਂਕਿ ਦੇਖੋ ਚੋਣ ਹੋਈ ਨੂੰ 21 ਦਸੰਬਰ ਨੂੰ ਚੋਣ ਹੋਈ ਸੀ, ਸਾਡੀਆਂ ਉਸੇ ਟਾਈਮ ਸਿੱਧੀਆਂ 8 ਸੀਟਾਂ ਆ ਗਈਆਂ। ਜਦ 7-8 ਸੀਟਾਂ ਆ ਜਾਣ ਬਹੁਮਤ ਸਪਸ਼ਟ ਆ ਜਾਂਦਾ 13 ਵਿੱਚੋਂ, ਤੋ ਹੋਰ ਕਿਸੇ ਪਾਰਟੀ ਕੋਲ ਕੋਈ ਇੰਨੀ ਗੱਲ ਰਹਿਣੀ ਨਹੀਂ ਹੈ ਦਮ ਵਾਲੀ ਫਿਰ।
ਸਮਝ ਗਏ ਮੇਰੀ ਗੱਲ?
ਜੀ।
ਤੇ ਸਾਡੇ ਕੋਲ ਸਪਸ਼ਟ ਬਹੁਮਤ ਸੀਗਾ, ਉਸ ਦੇ ਬਾਵਜੂਦ ਵੀ ਉੱਪਰ ਮਹੀਨਾ ਲੰਘਣ ਤੋਂ ਬਾਅਦ, 20 ਦਿਨ ਲੰਘਣ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਐਸਸੀ ਪ੍ਰਧਾਨ ਬਣਾਓ।
ਜੀ।
ਚਲੋ ਅਸੀਂ ਉਹ ਵੀ ਬਣਾ ਤਾ, ਸਾਡੇ ਕੋਲ ਐਸਸੀ ਵੀ ਹੈ, ਬੀਸੀ ਵੀ ਹੈ, ਸਾਡੇ ਕੋਲ ਹਰ ਕਿਸਮ ਦੇ ਬੰਦੇ ਆ।
ਜੀ।
ਸਾਨੂੰ ਕੋਈ ਲਾਲਚ ਨਹੀਂ ਸੀ ਵੀ ਕੁਰਸੀ ਦਾ, ਇਸ ਸ਼ਹਿਰ ਦਾ ਵਿਕਾਸ ਚਾਹੁੰਦੇ ਆ, ਕੰਮ ਹੋਣਾ ਚਾਹੀਦਾ। ਤੇ ਅਸੀਂ ਹੁਣ ਸਵਾ ਮਹੀਨਾ ਸਾਡਾ ਪ੍ਰਧਾਨ ਬਣੇ ਨੂੰ ਹੋ ਗਿਆ।
ਜੀ।
ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਵੀ ਫਿਰ ਸਾਨੂੰ ਚਾਰ ਸੰਭਾਲਦੇ ਆ।
ਜੀ।
ਨਵੇਂ ਸਿਰੋਂ ਫਿਰ ਅਸੀਂ ਮੀਟਿੰਗ ਬੁਲਾ ਕੇ ਆਪਣੇ ਕੰਮ ਸ਼ੁਰੂ ਕਰਦੇ ਆ। ਉਹ ਇਸ ਕਰਕੇ ਹਾਲੇ ਸਾਨੂੰ ਨੋਟੀਫਿਕੇਸ਼ਨ ਦੀ ਕਾਪੀ ਸਰਕਾਰ ਨੇ ਜਾਰੀ ਕੀਤੀ, ਕਿਉਂਕਿ ਉਹ ਆਊਗੀ ਤਾਂ ਹੀ ਅਸੀਂ ਦਫ਼ਤਰ ਬਣਨ ਜੋਗੇ ਹੋਵਾਂਗੇ, ਕਿਹਦੀ ਕੁਰਸੀ ਤੇ ਬਹਿ ਜਾ ਕੇ।
ਓਕੇ, ਲੇਕਿਨ ਪ੍ਰਧਾਨ ਜੀ ਇੱਕ ਗੱਲ ਹੋਰ ਹੈ, ਦੇਖੋ ਜਦੋਂ ਤੁਹਾਡੀ ਪ੍ਰਧਾਨਗੀ ਰਹੀ, ਆਪਾਂ ਤੁਹਾਡੇ ਸਮੇਂ ਦੀ ਗੱਲ ਕਰੀਏ ਤਾਂ ਬਹੁਮਤ ਦੀ ਜੇਕਰ ਗੱਲ ਕਰੀਏ, ਜਦੋਂ ਵੀ ਤੁਹਾਡਾ ਨਾਮ ਪ੍ਰਧਾਨਗੀ ਲਈ ਆਇਆ ਤਾਂ ਲੋਕਾਂ ਦਾ ਤੁਹਾਨੂੰ 100% ਸਾਥ ਰਿਹਾ, ਮੰਨਦੇ ਹੋ ਇਹ ਗੱਲ ਨੂੰ? ਲੇਕਿਨ ਜਿਹੜਾ ਤੁਸੀਂ ਹੁਣ ਨੁਮਾਇੰਦਾ ਕਾਂਗਰਸ ਪਾਰਟੀ ਨੇ ਜਿਹੜਾ ਚਿਹਰਾ ਦਿੱਤਾ ਆ, ਉਸ ਨੂੰ ਲੋਕਾਂ ਦਾ ਬਹੁਮਤ ਨਹੀਂ ਆ, ਉਹਦਾ ਕੀ ਕਾਰਨ ਹੈ?
ਹੈਲੋ।
ਹਾਂਜੀ, ਹੈਲੋ।
ਦੁਬਾਰਾ ਬੋਲਿਓ, ਮੈਂ ਧਿਆਨ ਹੋਰ ਪਾਸੇ ਲੱਗਿਆ ਸੀ ਯਾਰ, ਭੰਡਾਰਾ ਚੱਲਦਾ, ਮਾਤਾ ਨੂੰ ਤਿਆਰੀ ਕਰਦੇ ਜੋਤ ਲਾਉਂਦਾ ਸੀ ਮੈਂ।
ਕੋਈ ਓਕੇ ਓਕੇ, ਚਲੋ ਮੈਂ ਦੁਬਾਰਾ ਰਿਪੀਟ ਕਰਦੀ ਹਾਂ। ਪ੍ਰਧਾਨ ਜੀ, ਜਿਸ ਸਮੇਂ ਤੁਹਾਡਾ ਨਾਮ, ਆਪਾਂ ਪਿਛਲੇ ਸਮੇਂ ਦੀ ਗੱਲ ਕਰੀਏ, ਜਦੋਂ ਵੀ ਪ੍ਰਧਾਨਗੀ ਲਈ ਆਇਆ ਤਾਂ ਤੁਹਾਨੂੰ ਲੋਕਾਂ ਦਾ 100% ਲੋਕ ਤੁਹਾਡੇ ਨਾਲ ਸਹਿਮਤ ਰਹੇ ਨੇ, ਪਰ ਕੀ ਕਾਰਨ ਹੈ ਕਿ ਜਿਹੜਾ ਹੁਣ ਕਾਂਗਰਸ ਪਾਰਟੀ ਨੇ ਪ੍ਰਧਾਨਗੀ ਲਈ ਜਿਹੜਾ ਸ਼ਖਸ ਉਮੀਦਵਾਰ ਸਾਹਮਣੇ ਲਿਆਂਦਾ ਆ, ਉਹਨੂੰ ਲੋਕ ਬਹੁਮਤ ਨਹੀਂ ਦੇ ਰਹੇ, ਉਹਦਾ ਵਿਰੋਧ ਕਰ ਰਹੇ ਨੇ?
ਗੱਲ ਇਹ ਹੈ ਵੀ ਇਹ ਜਿਹੜੀ ਚੋਣਾਂ ਹੁੰਦੀਆਂ ਮੂਹਰੇ, ਜਿਵੇਂ ਪੰਜਾਬ 'ਚ ਲਾ ਲਓ ਵੀ ਮੁੱਖ ਮੰਤਰੀ ਕੌਣ ਆਊਗਾ, ਉਹ ਦੇਖ ਕੇ ਵੋਟਾਂ ਪੈਂਦੀਆਂ ਨੇ। ਇਹ ਜਨਰਲ ਸੀਟ ਇਲੈਕਸ਼ਨ ਸੀਗੀ ਇਹ ਚੋਣ, ਕਿਉਂਕਿ ਜਿਹੜੀ ਮੈਂ ਹਾਈ ਕੋਰਟ ਰਿਟ ਵੀ ਲਾਈ ਹੈ ਵੀ ਜਿਹੜੀ ਜਿਹੜੀ ਪਹਿਲਾਂ ਚਿੱਠੀ ਆਈ ਸੀ ਵੀ ਐ ਜਿੱਥੇ ਜਿਵੇਂ ਪਿਛਲੇ ਸਾਲ ਚੋਣਾਂ ਹੋਈਆਂ ਉਸ ਤਰ੍ਹਾਂ ਹੀ ਹੋਣਗੀਆਂ।
ਜੀ।
ਸਮਝ ਗਏ, ਕੋਈ ਚੇਂਜ ਵੇਂਜ ਨਹੀਂ ਹੋਊਗੀ।
ਜੀ।
ਫਿਰ ਦੋ ਵਾਰ ਚੇਂਜ ਕੀਤੇ ਸੀ, 8 ਔਰ 12।
ਜੀ।
ਉਹ ਆਪੋ ਵਿੱਚ ਦਿਲ ਕੀਤੇ ਸੀ, ਬੀਸੀ ਕਰਤਾ 8, ਉਹ ਕਰਤਾ ਜਨਰਲ 12। ਉਹ ਪਹਿਲਾਂ 12 ਜਨਰਲ ਸੀ, ਮਤਲਬ ਉਹ ਆਪੋ ਵਿੱਚ ਟ੍ਰਾਂਸਫਰ ਕਰਤੇ।
ਜੀ।
ਹੋਰ ਕੋਈ ਚੇਂਜ ਨਹੀਂ ਆਊਗੀ, ਸਾਰਾ ਕੁਝ ਲਿਖਤੀ ਰੂਪ ਚ ਆਇਆ ਹੋਇਆ।
ਜੀ।
ਉਹ ਜਦੋਂ ਚੋਣਾਂ ਹੋ ਗਈਆਂ, ਮੈਂ 12 8 ਸੀਟਾਂ ਲੈ ਕੇ ਸਿੱਧੀਆਂ ਹੀ, ਤੇ ਲੋਕਾਂ ਨੇ ਕੁਝ ਦੇਖ ਕੇ ਵੋਟਾਂ ਪਾਈਆਂ ਨੇ, ਜਿਤਾਏ ਸਾਡੇ ਬੰਦੇ।
ਜੀ ਬਿਲਕੁਲ।
ਉਹਦਾ ਪਤਾ ਦਾਅਵੇਦਾਰ ਇਹ ਨਹੀਂ ਸੀਗਾ।
ਜੀ ਨਹੀਂ, ਮੈਂ ਵੀ ਤੁਹਾਨੂੰ ਉਹੀ ਗੱਲ ਕਰ, ਤੁਹਾਡੇ ਨਾਮ ਨੂੰ ਤਾਂ ਲੋਕ ਬਹੁਮਤ ਦੇ ਰਹੇ ਨਾ, ਲੇਕਿਨ ਜਿਹੜਾ ਕਾਂਗਰਸ ਪਾਰਟੀ ਨੇ ਹੁਣ ਉਮੀਦਵਾਰ ਦਿੱਤਾ ਹੈ ਪ੍ਰਧਾਨਗੀ ਲਈ, ਉਹਨੂੰ ਲੋਕ ਕਿਉਂ ਨਹੀਂ ਬਹੁਮਤ ਦੇ ਰਹੇ?
ਲੋਕ ਤਾਂ ਬਹੁਮਤ ਦੇ ਰਹੇ ਆ, ਸਰਕਾਰ ਚਿੱਠੀ ਨਹੀਂ ਆ ਰਹੀ। ਬਹੁਮਤ ਕੌਣ ਆ? ਅਸੀਂ ਕਰਦੇ ਹਾਂ ਪ੍ਰਧਾਨਗੀ ਹੁਣ ਵੀ, ਮੈਂ ਸਾਫ਼ ਕਹਿਣਾ।
ਪ੍ਰਧਾਨ ਜੀ, AamAadmiParty ਦੇ ਹਲਕਾ ਦਾਖਾ ਦੇ ਮੋਢੀਆਂ ਨਾਲ ਜਦੋਂ ਗੱਲ ਹੋਈ CT LIVE team ਦੀ, ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਕਾਂਗਰਸ ਬਹੁਮਤ ਨਾਲ ਜਿੱਤੀ ਹੈ ਤੇ ਕਾਂਗਰਸ ਸਾਫ਼ ਸੁਥਰੀ ਅਕਸ਼ ਵਾਲਾ ਜੇਕਰ ਬੰਦਾ ਪ੍ਰਧਾਨਗੀ ਲਈ ਦਿੰਦਾ ਹੈ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਜੋ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਕਾਬਲ ਹੋਵੇ ਬੈਠਣ ਦੇ ਲਈ। ਇਸ ਦੇ ਬਾਰੇ ਤੁਸੀਂ ਕੀ ਕਹੋਗੇ?
ਜਿਹੜਾ ਅਸੀਂ ਬਿਠਾਇਆ, ਦੇਖੋ ਜਦੋਂ ਗੌਰਮੈਂਟ ਡਿਮਾਂਡ ਕਰਦੀ ਵੀ ਐਸਸੀ ਹੋਣਾ ਚਾਹੀਦਾ ਪ੍ਰਧਾਨ, ਤਾਂ ਅਸੀਂ ਜਨਰਲ ਬਣਾ ਨਹੀਂ ਸਕਦੇ ਜਿਹੜਾ ਐਸਸੀ ਗੌਰਮੈਂਟ ਵੱਲੋਂ ਆਇਆ ਵੀ ਐਸਸੀ ਪ੍ਰਧਾਨ ਬਣਾਓ ਅਸੀਂ ਐਸਸੀ ਬਣਾਤਾ।
ਜੀ। ਜੀ,
ਸਾਡੇ ਪਤਾ ਅਸੀਂ ਤਾਂ ਆਪਣਾ 16 ਨੇ ਬਣਾਇਆ, ਵਧੀਆ ਬਣਾਇਆ ਹੁਣ ਅਸੀਂ ਕੰਮ ਅਸੀਂ ਕਰਾਉਣੇ, ਕੋਈ ਇਕੱਲੇ ਪ੍ਰਧਾਨ ਤਾਂ ਨਹੀਂ ਕਰਦੇ ਕੰਮ।
ਜੀ। ਜੀ। ਤੇ ਪ੍ਰਧਾਨ ਜੀ, ਇੱਕ ਮਿੰਟ, ਇੱਕ ਜਾਣਕਾਰੀ ਹੋਰ ਦਓਗੇ, ਤੁਹਾਡੇ ਮੁੱਲਾਂਪੁਰ ਵਾਰਡ ਦੇ ਵਿੱਚ ਕਾਂਗਰਸ ਦੇ ਕਿੰਨੇ ਐਸਸੀ ਜਿਹੜੇ ਨੇ ਐਮਸੀ ਜਿੱਤੇ ਆ?
ਅਸੀਂ ਆਪਣੇ ਦਿਮਾਗ ਪੰਜ ਤਾਂ ਸਾਡੀ ਪਾਰਟੀ ਦੇ, ਕਾਂਗਰਸ ਪਾਰਟੀ ਦੇ
ਐਸਸੀ ਉਮੀਦਵਾਰ ਜਿੱਤੇ ਆ ਤੁਹਾਡੇ ਜੀ।
ਤੇ ਹਾਂ।
ਤੇ ਹੁਣ ਮੇਰੀ ਇੱਕ ਸਵਾਲ ਹੋਰ ਹੈ ਜੀ, ਬਸ ਮੈਂ ਤੁਹਾਨੂੰ ਇਹੀ ਪੁੱਛਣਾ ਸੀਗਾ, ਹੁਣ ਇੱਕ ਜਵਾਬ ਹੋਰ ਦਿਓ।
ਅੱਛਾ,
ਤੁਹਾਡੇ ਵਿਰੋਧੀਆਂ ਦਾ ਦੋਸ਼ ਹੈ ਕਿ ਕਾਂਗਰਸ ਨੇ ਜੋ ਉਮੀਦਵਾਰ ਪ੍ਰਧਾਨਗੀ ਲਈ ਦਿੱਤਾ ਹੈ ਉਸ ਉੱਪਰ ਮੁਕੱਦਮੇ ਚੱਲ ਰਹੇ ਨੇ, ਕੀ ਕਹੋਗੇ?
ਉਹਦਾ ਮੁਕੱਦਮਾ ਕੀ ਗੱਲ ਕਰ, ਵੱਡੇ ਵੱਡੇ ਮੰਤਰੀ ਤੁਸੀਂ ਤਾਂ ਜਾਣੇ ਜਾਣੋ, ਜਿਹੜੇ ਮੰਤਰੀ ਬਣਦੇ ਆ, ਸੈਂਟਰ ਦੇ ਵਜ਼ੀਰ ਬਣਦੇ ਆ, ਉਹਨਾਂ ਦੇ ਕਿੰਨੇ ਪਰਸੈਂਟ ਦੇ ਮੁਕੱਦਮੇ ਹੈਗੇ ਆ? ਇਹਦਾ ਕੋਈ ਜਵਾਬ ਨਹੀਂ ਹੈ। ਸਾਨੂੰ ਕੰਮ ਹੁੰਦਾ ਦੇਖੋ, ਸਾਨੂੰ ਚਾਰ ਸੰਭਾਲਣਾ ਕੰਮ ਹੁੰਦੇ, ਕੰਮ ਤੇਲੂ ਰਾਮ ਨੇ ਮੂਹਰੇ ਕਰਨੇ ਨੇ, ਕੋਈ ਗੱਲ ਨਹੀਂ ਹੈ ਜੀ। ਕੰਮ ਲੈਣਾ ਸ਼ਹਿਰ ਨੇ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਪ੍ਰਧਾਨਗੀ ਦਾ ਨਾਮ ਜਿਹੜਾ ਹੈ, ਜਿਹੜਾ ਤੁਸੀਂ ਉਮੀਦਵਾਰ ਸਾਹਮਣੇ ਰੱਖਿਆ, ਉਹਦੀ ਘੁੱਗੀ ਵੱਜੇਗੀ ਤੇ ਕੰਮ ਕਾਰ ਜਿਹੜੇ ਨੇ ਪ੍ਰਧਾਨ ਤੇਲੂ ਰਾਮ ਜੀ ਕਰਨਗੇ।
ਨਹੀਂ, ਸਾਰੇ ਸਾਰੇ ਰਲ ਕੇ ਕੰਮ ਕਰਾਂਗੇ, ਸਾਰੇ ਰਲ ਕੇ ਕੰਮ ਕਰਾਂਗੇ। ਉਹਦੀ ਇਕੱਲੇ ਦੀ ਘੁੱਗੀ, ਸਾਰੇ ਰਲ ਕੇ ਕੰਮ ਕਰਾਂਗੇ ਸ਼ਹਿਰ ਲਈ।
ਜੀ।
ਮੈਂ ਇਕੱਲਾ ਨਹੀਂ ਕਰਦਾ ਕੰਮ। ਜੇ ਉਹ ਨਵਾਂ ਬੰਦਾ ਪ੍ਰਧਾਨਗੀ ਲਈ ਪਹਿਲੀ ਵਾਰੀ ਬਣਿਆ, ਅਸੀਂ ਸਾਰੇ ਰਲ ਕੇ ਕੰਮ ਕਰਾਂਗੇ, ਇਸ ਤੋਂ ਪੁਰਾਣੇ ਹੈਗੇ ਨਾਲ। ਮੇਰਾ ਭਾਵ ਕਹਿਣ ਦਾ ਇਹ ਆ,
ਓਕੇ। ਤੇ ਆਖਰੀ ਸਵਾਲ,
ਘੁੱਗੀ ਦੀ ਬਾਤ ਉਹ ਸਾਈਨ ਕਰੂਗਾ ਪੂਰੇ ਵਧੀਆ ਸਹੀ ਸਾਈਨ ਕਰੂਗਾ, ਪੜ੍ਹਿਆ ਲਿਖਿਆ, ਮੈਟ੍ਰਿਕ ਪਾਸ ਆ।
ਓਕੇ ਜੀ, ਠੀਕ ਹੈ ਜੀ। ਤੇ ਆਖਰੀ ਨਹੀਂ, ਤੁਸੀਂ ਆਪਣੇ ਸ਼ਬਦ ਕਹੇ ਨਾ, ਤੁਸੀਂ ਕਿਹਾ ਵੀ ਤੇਲੂ ਰਾਮ ਮੂਹਰੇ ਹੋ ਕੇ ਕੰਮ ਕਰੂਗਾ, ਮੈਂ ਕਿਹਾ ਸ਼ਾਇਦ ਵੀ ਉਹ ਸਾਈਨ ਕਰਨਗੇ
ਨਹੀਂ, ਮੈਟ੍ਰਿਕ ਪਾਸ ਆ, ਪੜ੍ਹਿਆ ਲਿਖਿਆ ਨਹੀਂ ਮੂਹਰੇ। ਮੈਂ ਕਹਿੰਦਾ, ਮੈਂ ਤਾਂ ਹੁਣ ਵੀ ਕਹਿੰਦਾ ਤੇਲੂ ਰਾਮ ਕੀ ਸਾਰੀ ਟੀਮ ਮੂਹਰੇ ਕੰਮ ਕਰੂਗੀ, ਸ਼ਹਿਰ ਦੇ ਵਿਕਾਸ ਲਈ ਕੰਮ ਕਰਨਾ ਸੀ।
ਜੀ। ਤੇ ਆਖਰੀ ਸਵਾਲ ਇੱਕ ਹੋਰ, ਜਿੰਨਾ ਚਿਰ ਤੁਸੀਂ ਪ੍ਰਧਾਨਗੀ ਕੀਤੀ ਜਨਤਾ ਦਾ ਤੁਹਾਨੂੰ 100% ਸਾਥ ਰਿਹਾ, ਪਰ ਕੀ ਕਾਰਨ ਹੈ ਕਿ ਕਾਂਗਰਸ ਵੱਲੋਂ ਦਿੱਤੇ ਚਿਹਰੇ ਨੂੰ ਸਰਕਾਰ ਬਤੌਰ ਪ੍ਰਧਾਨ ਐਕਸੈਪਟ ਨਹੀਂ ਕਰ ਰਹੀ?
ਨਹੀਂ, ਹੁਣ ਇਹ ਤਾਂ ਸਰਕਾਰ ਦੀ ਮਰਜ਼ੀ, ਅਸੀਂ ਕਰ ਸਕਦੇ। ਤਾਂ ਬੇਨਤੀ ਅਖਬਾਰਾਂ ਵਾਲੀ ਕੀਤੀ ਸੀ ਪਿੱਛੇ ਹੀ, ਕਾਨਫਰੰਸ ਪਹਿਲੀ ਵਾਰੀ ਬੁਲਾਈ ਹੈ ਤਾਂ ਕਦੇ ਬੜਾ ਚਿੱਕੜ ਛਾਲ ਦੀ ਲੋੜ ਨਹੀਂ ਕਰਦੇ, ਸਾਨੂੰ ਦੇ ਦਿੱਤਾ। ਇੱਕ ਹੱਥ ਜੋੜ ਕੇ ਬੇਨਤੀ ਕੀਤੀ ਪ੍ਰੈਸ ਰਾਹੀਂ ਸਰਕਾਰ ਨੂੰ ਵੀ ਸਾਨੂੰ ਨੋਟਿਸ ਜਲਦੀ ਜਾਰੀ ਕਰੋ ਤਾਂ ਜੋ ਅਸੀਂ ਕੰਮ ਸ਼ੁਰੂ ਕਰ ਲਈਏ।
ਸ਼ਹਿਰ ਦੇ ਵਿਕਾਸਾਂ ਦਾ ਕੰਮ ਸ਼ੁਰੂ ਕਰ ਲਈਏ, ਉਹਦਾ ਹੋ ਗਏ।
ਜੀ।
ਹੈਂ? ਤੁਸੀਂ ਗੱਲ ਮੇਰੀ ਫਾਲੋ ਕਰ ਗਏ ਹੁਣ?
ਜੀ।
ਮੇਰਾ ਮਤਲਬ ਅਸੀਂ ਕੰਮ 'ਚ ਕੋਈ ਵਿਘਨ ਨਹੀਂ ਪਊਗਾ। ਦੇਖੋ, ਪਹਿਲੀ ਵਾਰ ਨਵਾਂ ਬੰਦਾ ਬਣਿਆ, ਉਹ ਘੱਟ ਜਾਣਕਾਰ ਆ, ਨਹੀਂ ਜਾਣਦਾ, ਉਹ ਜਾਣਕਾਰ ਹੈ, ਕੋਈ ਗੱਲ ਨਹੀਂ, ਦੱਸ ਦਿੰਦਾ ਖੇਡਦਾ ਸਭ ਨੂੰ ਪਤਾ ਲੱਗ ਜਾਂਦਾ।
ਨਹੀਂ, ਲੋਕਾਂ ਨੂੰ ਉਹਦੀ ਜਾਣਕਾਰੀ ਦਾ ਨਹੀਂ ਨਾ, ਲੋਕਾਂ ਉਹ ਜਾਣਕਾਰੀ ਤੇ ਕੁਐਸਚਨ ਨਹੀਂ ਪੁੱਟ ਕਰਦੇ ਹੈਗੇ। ਲੋਕ ਕਹਿੰਦੇ ਕਿ ਉਹਦਾ ਅਕਸ਼ ਹੀ ਸਾਫ ਸੁਥਰਾ ਨਹੀਂ ਹੈਗਾ, ਹਨਾ? ਲੋਕਾਂ ਦਾ ਇਹ ਵਿਰੋਧ ਹੈ, ਤੁਹਾਡੇ ਵਿਰੋਧੀਆਂ ਦਾ ਇਹ ਵਿਰੋਧ ਹੈ।
ਕਹਿਣ ਦੀਆਂ ਗੱਲਾਂ ਹੁੰਦੀਆਂ, ਜਦੋਂ ਸਾਨੂੰ ਚਿੱਠੀ ਆ ਗਈ, ਸਰਕਾਰ ਦੀ ਨੋਟਿਸ ਆ ਗਿਆ, ਤੁਹਾਨੂੰ ਉਸ ਦਿਨ ਅਸੀਂ ਕੰਮ ਚਾਲੂ ਕਰਕੇ ਦਿਖਾਵਾਂਗੇ। ਲੋਕਾਂ ਨੇ ਕਹਿਣਾ ਵਾਹ, ਬੱਲੇ ਬੱਲੇ ਹੋ ਗਈ ਤੇ ਯਾਰ ਕੋਈ ਗੱਲ ਹੀ ਨਹੀਂ ਹੈਗੀ ਆ।
ਜੀ, ਚਲੋ ਸਿਟੀ
ਲੋਕੀ ਤਾਂ ਦੇਖੋ ਸੂਆ ਪੱਟਿਆ ਪਿਆ। 17 ਦਿਨ ਬਾਅਦ ਕੱਲ ਪਾਣੀ ਚਾਲੂ ਕੀਤਾ।
ਜੀ।
ਸੂਆ ਨਹਿਰੀ ਵਿਭਾਗ ਵਾਲੇ ਸੂਆ ਪੱਕਾ ਕਰ ਰਹੇ ਆ।
ਜੀ।
ਇਹਨੇ ਬਿਲਕੁਲ ਸੈਂਟਰ ਜਿੱਥੇ ਪੁਲੀ ਕਹਿੰਦੇ ਆ ਰੈਕ ਰੋਡ ਤੇ, ਉੱਥੋਂ ਸੂਆ ਕ੍ਰਾਸ ਕਰਦਾ ਵਾ।
ਜੀ।
ਉੱਥੇ ਇੱਕ ਡੇਗੀ ਪੈਪ ਵੜਤੀ, ਜੇਸੀਬੀ ਕਹੂੰਗਾ ਕਿ ਤੋੜ ਦਿੰਦੇ ਆ।
ਜੀ।
17 ਦਿਨ ਤੋਂ ਪੈਪ ਨਹੀਂ ਪਾਈ।
ਜੀ।
ਕੱਲ ਮੇਰੇ ਕੋਲੇ ਮਹੱਲੇ ਰੋਣ ਲੱਗ ਗਏ ਵੀ ਤਾਂ ਹੁਣ ਪਾਣੀ ਢੋਂਦੇ ਥੱਕ ਗਏ ਬਾਹਰੋਂ ਅੰਦਰੋਂ, 17 ਦਿਨ ਤੋਂ ਪਾਣੀ ਨਹੀਂ ਆਇਆ ਟੂਟੀ 'ਚ।
ਜੀ।
ਐਕਸੀਅਨ ਨੂੰ ਮੈਂ ਕਿਹਾ, ਉਦੋਂ ਪਹਿਲਾਂ ਵੀ ਕਿਹਾ ਸੀ, ਉਦੋਂ ਪਹਿਲਾਂ ਵੀ ਕਿਹਾ ਸੀ, ਫਿਰ ਦੁਬਾਰਾ ਕਿਹਾ। ਉਹਨਾਂ ਕੋਲੇ ਹਲੇ ਮਤਾ ਪਾਉਣਾ, 3100 3200 ਰੁਪਏ ਦਾ ਸਮਾਨ ਆਉਣਾ ਸਾਰਾ ਹੀ।
ਜੀ।
ਉਹ ਮੈਂ ਤੇ ਇੱਕ ਦਿਨ ਮੈਨੂੰ ਪਹਿਲਾਂ ਹੀ ਦੱਸ ਦਿੰਦੇ, ਕੱਲ ਜਿਹੜੇ ਉਸੇ ਟਾਈਮ ਮੈਂ ਜਿਹੜਾ ਮੁੰਡੇ ਕੰਮ ਕਰਦੇ ਤੇ ਲੇਬਰ ਵਾਲਿਆਂ ਨੂੰ ਕਿਹਾ ਵੀ ਸਮਾਨ ਦੀ ਦੁਕਾਨ ਚੱਕ ਲਓ, ਮੈਨੂੰ ਫੋਨ ਤੇ ਗੱਲ ਕਰਾ ਦਿਓ।
ਜੀ।
ਉਹਨਾਂ ਨੇ ਕੱਲ 3100 ਦਾ ਸਮਾਨ ਲੈਣਾ, 3200 ਆਇਆ, ਪਤਾ ਨੀ 3100 ਆਇਆ, ਨਾਲ ਹੀ ਪੈਪ ਪਾ ਕੇ ਚਾਲੂ ਕਰਤਾ। ਆਪਣੇ ਲੋਕ ਅੱਜ ਹੁਣ ਇਹ ਉੱਥੇ ਬਾਗੋ ਬਾਗ ਹੋ ਗਏ, ਇਹਨਾਂ ਦੇ ਹਾਲ ਹੋ ਗਏ, ਪਾਣੀ ਆ ਗਿਆ।
ਚਲੋ ਇਸ ਗੱਲ ਲਈ ਤਾਂ ਸਾਬਕਾ ਪ੍ਰਧਾਨ ਤੇਲੂ ਰਾਮ ਜੀ ਵਧਾਈ ਦੇ ਪਾਤਰ ਨੇ ਕਿ ਆਪਣੀ ਜਨਤਾ ਦੇ, ਆਪਣੇ ਵਾਰਡ ਦੇ ਵਸਨੀਕਾਂ ਦੀਆਂ ਸਮੱਸਿਆਵਾਂ ਨੂੰ ਖਤਮ ਕਰਵਾਉਣ ਦੇ ਵਿੱਚ ਅੱਜ ਵੀ ਪਹਿਲਦਾਰੀ ਕਰਦੇ ਨੇ।
ਆਹ ਤਾਂ ਮੇਰੀ ਪੋਜੀਸ਼ਨ ਹੈ।
ਤੇ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡੀ ਫੇਰ।